ਤਿੰਨ ਦਾ ਤਿੰਨ ਸਪੀਡ ਦੱਸਦੇ ਹੈਗੇ ਹੋ, ਸੱਤ ਤੁਸੀਂ ਰੋਂਗ ਦੱਸ ਦਿੰਦੇ ਹੈਗੇ ਹੋ, ਤਾਂ ਤੁਸੀਂ ਰੋਡ ਟ੍ਰੈਫਿਕ ਫੇਰ ਤੁਹਾਨੂੰ ਬੁਲਾਇਆ ਜਾਂਦਾ ਹੈਗਾ। ਜੇਕਰ ਤੁਸੀਂ ਦੂਜੀ ਵਾਰੀ 4 ਅੰਕ ਪ੍ਰਾਪਤ ਕਰ ਲੈਂਦੇ ਹੋ, ਤਾਂ ਤੁਹਾਡਾ ਜਿਹੜਾ ਰੋਡ ਟ੍ਰੈਫਿਕ ਸਾਈਨ ਦਾ ਟੈਸਟ ਹੁੰਦਾ, ਉਹ ਤੁਹਾਡਾ ਜਿਹੜਾ ਉਹ ਸਕਸੈਸ ਹੋ ਜਾਂਦਾ, ਬਲਕਿ ਤੁਸੀਂ ਪਾਸ ਹੋ ਜਾਂਦੇ ਹੋ। ਠੀਕ ਹੈ ਜੀ। ਸੋ ਕੁਝ ਰੋਡ ਟ੍ਰੈਫਿਕ ਉਹਨਾਂ ਦੇ ਵਿੱਚੋਂ ਮੈਂ 100% ਦਾ ਨਹੀਂ ਤੁਹਾਨੂੰ ਕਹਿ ਸਕਦਾ, ਬਟ ਮੈਂ ਤੁਹਾਨੂੰ 90% ਦਾ ਤੁਹਾਨੂੰ ਮੈਂ ਸ਼ੋਰ ਕਰਵਾ ਸਕਦਾ ਹੈਗਾ ਕਿ ਤੁਹਾਡੇ ਕੋਲੋਂ ਇਹਨਾਂ ਦੇ ਵਿੱਚੋਂ 90% ਜਿਹੜੇ ਕੁਐਸਚਨ ਨੇ ਜਿਹੜੇ, ਉਹ ਤੁਹਾਡੇ ਕੋਲੋਂ ਜ਼ਰੂਰ ਪੁੱਛੇ ਜਾਣਗੇ। ਠੀਕ ਹੈ ਜੀ। ਸੋ ਬੜੀ ਉਹਦੇ ਵਿੱਚ ਆ ਰਿਹਾ ਹੈਗਾ ਬਲੂ ਕਲਰ ਦੇ ਵਿੱਚ ਸਾਈਨ, ਜਿਹਦੇ ਵਿੱਚ ਨਜ਼ਰ ਆ ਰਿਹਾ ਹੈਗਾ ਟਰਨ ਲੈਫਟ ਅਹੈਡ। ਇਹਦਾ ਮਤਲਬ ਹੁੰਦਾ ਕਿ ਜਿਵੇਂ ਤੁਸੀਂ ਇੱਕ ਰੋਡ ਤੋਂ ਸਿੱਧੇ ਗੱਡੀ ਚਲਾ ਰਹੇ ਹੋ ਹੈਗੇ ਜਾਂ ਕੋਈ ਵੀ ਵਹੀਕਲ ਚਲਾ ਰਹੇ ਹੈਗੇ ਹੋ, ਡਰਾਈਵਿੰਗ ਕਰ ਰਹੇ ਹੈਗੇ ਹੋ ਤੁਸੀਂ, ਤੇ ਇਸ ਸਾਈਨ, ਜੇਕਰ ਤੁਹਾਨੂੰ ਇਹ ਸਾਈਨ ਜਿਹੜਾ ਰੋਡ ਦੇ ਉੱਤੇ ਨਜ਼ਰ ਆਉਂਦਾ ਹੈਗਾ, ਤਾਂ ਉਹਦੇ ਤੇ ਲਿਖਿਆ ਹੋਇਆ ਕਿ ਟਰਨ ਲੈਫਟ ਹੈਂਡ। ਸੋ ਇਹਦੇ ਵਿੱਚ ਕੀ ਹੈਗਾ ਕਿ ਜਿਹੜਾ ਰੋਡ ਹੈਗਾ, ਉਸ ਤੋਂ ਅੱਗੇ ਜਾ ਕੇ ਇੱਕ ਮੋੜ ਆਉਂਦਾ ਹੈਗਾ, ਠੀਕ ਹੈ, ਲੈਫਟ ਸਾਈਡ ਤੇ ਤੁਸੀਂ ਅੱਗੇ ਜਾ ਕੇ ਮੋੜ ਸਕਦੇ ਹੋ। ਇਹਦਾ ਵੀ ਹੁੰਦਾ ਆ, ਠੀਕ ਹੈ। ਵੈਸੇ ਜਿਹੜਾ ਟਰਨ ਲੈਫਟ ਹੈਂਡ ਦਾ ਮਤਲਬ ਇਹੀ ਹੈਗਾ ਕਿ ਤੁਸੀਂ ਅੱਗੇ ਜਾ ਕੇ ਖੱਬੇ ਸਾਈਡ ਜਿਹੜੀ